ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਇੱਕ ਪਿਛਲੇ ਦਿਨਾਂ ਤੋਂ ਇੱਕ ਬਿਆਨ ਬੜਾ viral ਹੋ ਰਿਹਾ ਹੈ, ਸੁਰਖੀਆਂ 'ਚ ਵੀ ਬਣਿਆ ਹੋਇਆ ਹੈ ਕਿ ਨਾਸਾਂ ਕੁੱਟੋ, ਬਾਕੀ ਮੈਂ ਸਭ ਸੰਭਾਲਾਂਗਾ। ਅਸੀਂ ਨਸ਼ਿਆਂ ਤੇ ਜਿਹੜੀ ਮੁਹਿੰਮ ਹੈਗੀ ਹੈ ਪੰਜਾਬ ਦੀ ਚੱਲ ਰਹੀ ਹੈ, ਤਾਂ ਵਿਧਾਇਕ ਜਗਦੀਪ ਕੰਬੋਜ ਗੋਲਡੀ ਸਾਡੇ ਨਾਲ ਹੈਗੇ ਨੇ। ਕੰਬੋਜ ਸਾਹਿਬ, ਜਿਹੜੀ ਇਹ ਗੱਲ ਹੈਗੀ ਹੈ, ਤੁਹਾਡੇ ਜਿਹੜਾ ਬਿਆਨ ਦਿੱਤਾ ਗਿਆ ਹੈ, ਉਹ ਬਹੁਤ ਸੁਰਖੀਆਂ ਦੇ ਵਿੱਚ ਚੱਲਿਆ ਹੋਇਆ ਹੈ।
ਨਹੀਂ, ਦੇਖੋ, ਉਹਨਾਂ ਨੇ ਵਾਰਡ ਦੇ ਵਿੱਚ, ਇੱਕ ਨੰਬਰ ਵਾਰਡ ਸੀ ਮੇਰਾ ਜਲਾਲਾਬਾਦ ਦਾ, ਜਿਹੜਾ ਬੰਦਾ ਨਸ਼ਾ ਵੇਚਦਾ ਸੀ, ਸਾਰੇ ਮਹੱਲੇ ਵਾਲਿਆਂ ਨੇ ਇੱਕ ਕਮੇਟੀ ਬਣਾਈ ਤੇ ਉਹਨਾਂ ਨੂੰ ਕਹਿਣ ਰੋਕਣ ਗਏ, ਉਹਨਾਂ ਦੇ ਉਲਟਾ ਗਲ ਪੈ ਗਿਆ।
ਜੀ, ਹੂੰ ਹੂੰ
ਫਿਰ ਉਹਦਾ ਹੱਲ ਕੀ ਸੀ? ਤੇ ਹਾਰ ਥੋੜ੍ਹੀ ਪਾਉਣੇ ਸੀ ਉਹਦੇ।
ਹੂੰ
ਸੋ ਗੱਲ ਹੈ ਵੀ ਸਾਨੂੰ ਵੀ ਸਮਝਣਾ ਪਊਗਾ ਕਿਉਂ ਅਸੀਂ ਸਮਾਜ ਦਾ ਨੁਕਸਾਨ ਕਰਦੇ ਹਾਂ, ਕਿਉਂ ਅਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੇ ਹਾਂ।
ਹੂੰ ਹੂੰ
ਜੇ ਕੋਈ ਰੋਕਦੀ ਹੈ ਤਾਂ ਸਾਨੂੰ ਵੀ ਸਮਝਣਾ ਚਾਹੀਦਾ।
ਹੂੰ
ਸਰਕਾਰ ਦਾ ਵੀ ਮੋਡ ਇਹੀ ਹੈ ਵੀ ਸਰਕਾਰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਨ 'ਚ ਲੱਗੀ ਹੈ ਵੀ ਅਸੀਂ ਨਸ਼ਾ ਬੰਦ ਕਰਨਾ।
ਹੂੰ ਹੂੰ ਹੂੰ
ਬਈ ਜਾਂ ਤਾਂ ਤੁਸੀਂ ਇਹ ਸੋਚੋ ਨਸ਼ਾ ਬੰਦ ਹੋਊਗਾ ਜਾਂ ਫਿਰ ਤੁਸੀਂ ਬਾਹਰ ਨਿਕਲੋ, ਹੋਰ ਕੋਈ ਹੱਲ ਨਹੀਂ।
ਹੂੰ ਪਰ ਤੁਹਾਡੇ ਜਿਹੜੇ ਬਿਆਨ ਨੂੰ ਕਈ ਜਗ੍ਹਾ ਤੇ ਇਸ ਤਰੀਕੇ ਨਾਲ ਜਾਂ ਤੁਹਾਡੇ ਕਮੈਂਟ ਸੈਸ਼ਨ 'ਚ ਦੇਖੀਏ, ਕਈ ਚੀਜ਼ਾਂ 'ਚ ਆਇਆ, ਕਹਿੰਦੇ ਵੀ ਕੁੱਟੋ ਮਾਰੋ, ਇਹ ਚੀਜ਼ਾਂ ਕਿਤੇ ਨਾ ਕਿਤੇ ਲੜਾਈ ਝਗੜਿਆਂ 'ਚ ਨਾ ਪਰਿਵਰਤਨ ਹੋਣਗੇ ਪਿੰਡਾਂ ਦੇ ਵਿੱਚ, ਅਜਿਹਾ ਜੇਕਰ ਮਾਹੌਲ ਸਿਰਜਿਆ ਜਾਏਗਾ ਤਾਂ।
ਨਹੀਂ, ਜੇ ਕੋਈ ਨਸ਼ੇ ਵਾਲਾ ਬੰਦਾ ਗਲ ਪੈਂਦਾ ਤਾਂ ਉਹਦਾ ਹੱਲ ਕੀ ਕਰ ਲਓਗੇ?
ਹੂੰ
ਆਪਦੀ ਸੇਫਟੀ ਤਾਂ ਤੁਸੀਂ ਕਰੋਗੇ, ਸੈਲਫ ਡਿਫੈਂਸ ਤਾਂ ਕਰੋਗੇ ਕਿ ਨਾ ਕਰੋਗੇ?
ਹੂੰ ਹੂੰ ਹੂੰ
ਕੀ ਹੱਲ ਹੈ ਤੁਹਾਡੇ? ਪਰ ਗੱਲ ਹੈ ਉਹਨੂੰ ਤੁਸੀਂ ਜੋ ਮਰਜ਼ੀ ਸਮਝ ਲਓ। ਮੇਰੀ ਤਾਂ ਸਿਰਫ ਇਹੀ ਬੇਨਤੀ ਹੈ ਵੀ ਜੇ ਤੁਸੀਂ ਇਹ ਕੰਮ ਕਰਦੇ ਹੋ,
ਮੈਂ ਤੁਸੀਂ ਉਸ ਬਿਆਨ ਤੇ ਤੁਹਾਡਾ ਕਾਇਮ ਹੈਗਾ ਕਿ ਜੇਕਰ ਤੁਹਾਡੇ ਕੋਲ ਕੋਈ ਆਉਂਦਾ ਤਾਂ ਮੈਂ ਉਹਦੇ ਨਾਲ ਖੜਾ।
ਬਿਲਕੁਲ ਖੜੇ ਆ, ਕਿਉਂ ਨਹੀਂ ਖੜੇ ਯਾਰ?
ਹੂੰ ਹੂੰ
ਨਸ਼ੇ ਵਾਲੇ ਬੰਦੇ ਦੀ ਥੋੜ੍ਹੀ ਮਦਦ ਕਰਾਂਗੇ, ਜਿਹੜਾ ਬੰਦਾ ਸਾਡਾ ਉਹਦੀ ਹੰਡਰਡ ਪਰਸੈਂਟ ਮਦਦ ਕਰਾਂਗੇ। ਜਾਂ ਤਾਂ ਕੋਈ ਸਾਡਾ ਬੰਦਾ 'ਚ ਕੋਈ ਗਲਤ ਹੋਊਗਾ ਫਿਰ ਅਸੀਂ ਦੇਣਦਾਰ ਹਾਂ।
ਜਲਾਲਾਬਾਦ ਹੂੰ ਹੂੰ ਜਲਾਲਾਬਾਦ ਦੀ ਅਗਰ ਗੱਲ ਕਰੀਏ, ਬਾਰਡਰ ਏਰੀਆ ਹੈਗਾ, ਕਿੰਨਾ ਕੁ ਜਿਵੇਂ ਸਰਕਾਰ ਕਹਿ ਰਹੀ ਹੈ ਨਸ਼ਾ ਮੁਕਤ, ਚਲੋ ਹਾਲੇ ਉਹ ਤਾਂ ਮੁਹਿੰਮ ਚੱਲ ਰਹੀ ਹੈ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਕੰਟਰੋਲ ਹੋ ਚੁੱਕਿਆ ਹੈ? ਕਿੰਨੇ ਪਰਸੈਂਟ ਗੋਲਡੀ ਕੰਬੋਜ ਉਸ ਤੱਕ ਨੇਪਰੇ ਚੜਿਆ ਇਸ ਚੀਜ਼ਾਂ ਨੂੰ ਲੈ ਕੇ?
ਦੇਖੋ, ਪਹਿਲਾਂ ਨਾਲੋਂ ਬਹੁਤ ਕੰਟਰੋਲ ਹੈ।
ਹੂੰ
ਮੈਂ ਤੁਹਾਨੂੰ ਕਹਿੰਦਾ ਨੱਬੇ ਪਰਸੈਂਟ ਹੋ ਗਿਆ, ਅੱਸੀ ਪਰਸੈਂਟ ਹੋ ਗਿਆ।
ਹੂੰ
ਪਿੰਡਾਂ 'ਚ ਇਹ ਆਵਾਜ਼ ਆਉਂਦੀ ਵੀ ਸਾਡੇ ਪਿੰਡੋਂ ਨਸ਼ਾ ਖਤਮ ਹੋਣ ਲੱਗਿਆ।
ਹੂੰ
ਕਈ ਪਿੰਡ ਤਾਂ ਕਹਿੰਦੇ ਸਾਡੇ ਪਿੰਡ ਕੋਈ ਨਸ਼ੇ ਵਾਲਾ ਬੰਦਾ ਹੀ ਨਹੀਂ ਲੱਭਦਾ ਹੁਣ।
ਹੂੰ ਹੂੰ ਹੂੰ
ਬਹੁਤ ਵੱਡੀ ਗੱਲ ਹੈ, ਬਹੁਤ ਚੰਗਾ ਇਨੀਸ਼ੀਏਟਿਵ ਹੈ। ਸੋ ਅਸੀਂ ਤਾਂ ਇਹੀ ਕੋਸ਼ਿਸ਼ ਕਰ ਸਕਦੇ ਹਾਂ ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣ ਵਾਸਤੇ ਔਰ ਚੰਗੀ ਜਨਰੇਸ਼ਨ ਨੂੰ ਅੱਗਾ ਵਾਧਾ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਕੰਮ ਨੂੰ ਅੱਗੇ ਚੜਾਈਏ। ਕੋਈ ਪਾਰਟੀਬਾਜ਼ੀ ਨਹੀਂ, ਸਾਨੂੰ ਸਾਰੀਆਂ ਪਾਰਟੀਆਂ ਨੂੰ ਇੱਥੇ ਇਕੱਠੇ ਹੋਣਾ।
ਕੁ- ਕੁਝ ਕੁਝ ਜਿਹੜੇ ਤੁਹਾਡੇ ਖਿਲਾਫ ਜਿਹੜੇ ਜਲਾਲਾਬਾਦ ਵਿੱਚ ਤੁਹਾਡੇ ਵਿਰੋਧ ਵਿੱਚ ਕਰ ਰਹੇ ਨੇ ਕਿ ਜਲਾਲਾਬਾਦ ਵਿੱਚ ਹੀ ਮੌਤਾਂ ਹੋ ਰਹੀਆਂ ਨੇ, ਕਹਿੰਦੇ ਲਗਾਤਾਰ ਪਿਛਲੇ ਮਹੀਨੇ ਕਹਿੰਦੇ ਲਗਾਤਾਰ ਪੰਜ ਛੇ ਮੌਤਾਂ ਹੋਈਆਂ ਨੇ, ਜੋ ਅਸੀਂ ਵੀਡੀਓ ਦੇਖੀਆਂ ਨੇ, ਕਹਿੰਦੇ ਨਸ਼ਾ ਕਿੱਥੇ ਖਤਮ ਹੋਇਆ ਹੈ?
ਦੇਖੋ, ਜਦੋਂ ਨਸ਼ਾ ਓਰੀਜਨਲ ਮਿਲਦਾ ਨਹੀਂ ਤਾਂ ਜਿਹੜਾ ਸਿੰਥੈਟਿਕ ਹੋਊਗਾ, ਆਟੋਮੈਟਿਕ ਜਦੋਂ ਤੁਸੀਂ ਯੂਜ਼ ਕਰੋਗੇ ਆਟੋਮੈਟਿਕ ਤੁਹਾਡੀ ਡੈਥ ਹੋਊਗੀ।
ਹੂੰ ਹੂੰ ਹੂੰ
ਅਸੀਂ ਤਾਂ ਆਪ ਪਿੰਡ ਪਿੰਡ ਜਾ ਕੇ ਇਹ ਰਿਕੁਐਸਟ ਕਰ ਰਹੇ ਹਾਂ ਵੀ ਜੇ ਕੋਈ ਸਾਡਾ ਭਰਾ ਨਸ਼ੇ ਤੇ ਲੱਗਿਆ ਹੈ, ਸਾਨੂੰ ਦੱਸੋ, ਅਸੀਂ ਉਹਦਾ ਇਲਾਜ ਵੀ ਕਰਾਵਾਂਗੇ ਔਰ ਉਹਨੂੰ ਘਰੇ ਛੱਡ ਕੇ ਵੀ ਪ੍ਰੋਪਰ ਆਵਾਂਗੇ।
ਹੂੰ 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 ਹੂੰ
ਅਸੀਂ ਤਾਂ ਡੇਲੀ ਇਹੀ ਕੰਮ ਕਰਦੇ ਹਾਂ, ਡੇਲੀ ਪੰਜ ਪੰਜ ਪ੍ਰੋਗਰਾਮ ਕਰ ਰਹੇ ਹਾਂ ਪਿੰਡਾਂ 'ਚ।
ਹੂੰ
ਹੁਣ ਇਹ ਤਾਂ ਸਾਨੂੰ ਸਮਝਣਾ ਪਊਗਾ ਜਾਂ ਸਾਡੇ ਪਿੰਡ ਵਾਲੇ ਸਾਨੂੰ ਦੱਸਣ ਵੀ ਸਾਡਾ ਫਲਾਣਾ ਮੁੰਡਾ ਨਸ਼ਾ ਕਰਦਾ ਤੇ ਅਸੀਂ ਉਹਦਾ ਇਲਾਜ ਕਰਾਂਗੇ।
ਹੂੰ ਹੂੰ ਸਿੰਥੈਟਿਕ ਦੀ ਜਗ੍ਹਾ ਤੇ ਹੋਰ ਕੋਈ ਨਸ਼ਾ, ਜਿਵੇਂ ਪਹਿਲਾਂ ਰਵਾਇਤੀ ਚੱਲਦੇ ਸੀ, ਜਿਵੇਂ ਫੀਮ ਪੋਸਤ ਲੋਕੀ ਕੰਮ ਕਰਦੇ ਸੀ, ਉਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਨਹੀਂ, ਬਿਲਕੁਲ ਜਿਹੜਾ ਰਵਾਇਤੀ ਨਸ਼ਾ ਹੈ
ਹੂੰ
ਨਸ਼ਾ ਦਾ ਕੋਈ ਵੀ ਉਹ ਤਾਂ ਨੁਕਸਾਨ ਨਹੀਂ ਦਿੰਦਾ।
ਹੂੰ ਹੂੰ
ਸੋ ਇਹ ਸਾਡੀ ਜਨਰੇਸ਼ਨ ਨੂੰ ਸਮਝਣਾ ਪਊਗਾ।
ਹੂੰ
ਐਕਚੁਅਲੀ ਕੀ ਹੈ ਨਾ, ਕਦੇ ਅੱਜ ਤੱਕ ਨਾ ਤਾਂ ਕਦੇ ਅਸੀਂ ਸਪੋਰਟਸ ਨੂੰ ਅੱਗੇ ਲੈ ਕੇ ਗਏ, ਔਰ ਪਹਿਲਾਂ ਜਿਹੜਾ ਸਾਡਾ ਰੰਗਲਾ ਪੰਜਾਬ ਸੀ, ਹੱਸਦਾ ਪੰਜਾਬ ਸੀ, ਖੇਡਾਂ ਦਾ ਪੰਜਾਬ ਗਿਣਿਆ ਜਾਂਦਾ ਸੀ, ਉਹ ਲੱਭਦਾ ਹੀ ਨਹੀਂ ਹੁਣ।
ਹੂੰ ਜੀ ਜੀ ਹੂੰ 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 ਹੂੰ
ਹੁਣ ਦੁਬਾਰਾ ਉਸ ਲੀਹ ਤੇ ਆਉਣ ਲੱਗੇ ਆ।
ਹੂੰ
ਮੁੱਖ ਮੰਤਰੀ ਪੰਜਾਬ ਨੇ ਇਨੀਸ਼ੀਏਟਿਵ ਲਿਆ, ਪਿੰਡਾਂ 'ਚ ਗਰਾਊਂਡ, ਪੰਜਾਬ ਲੈਵਲ ਤੇ ਹਰ ਹਲਕੇ 'ਚ ਤੀਹ ਤੀਹ ਚਾਲੀ ਚਾਲੀ ਗਰਾਊਂਡ ਬਣੇ।
ਹੂੰ ਹੂੰ
ਮੇਰੇ ਹਲਕੇ 'ਚ ਚਾਲੀ ਗਰਾਊਂਡ ਨਵੇਂ ਆਏ ਹੈ, ਤਕਰੀਬਨ ਸਤਾਰਾਂ ਕਰੋੜ ਵੀਹ ਲੱਖ ਰੁਪਇਆ ਅਲਾਟ ਹੋਇਆ।
ਹੂੰ ਹੂੰ ਹੂੰ
ਅਗਲੇ ਮਹੀਨੇ ਦਾ ਟੈਂਡਰ ਕੰਪਲੀਟ ਹੋ ਜਾਣਾ, ਕੰਮ ਸਟਾਰਟ ਹੋ ਜਾਣਾ।
ਹੂੰ ਹੂੰ
ਜਦੋਂ ਤੱਕ ਇਹ ਨਹੀਂ ਹੁੰਦਾ, ਤਦ ਤੱਕ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਕੰਟਰੋਲ ਕਰ ਸਕਦੇ।
ਹੂੰ
ਜਦੋਂ ਬੱਚੇ ਗਰਾਊਂਡਾਂ 'ਚ ਜਾਣਗੇ, ਦੁਬਾਰਾ ਮਿਹਨਤ ਕਰਨਗੇ, ਦੁਬਾਰਾ ਹੀ ਉਹ ਖੇਡਾਂ ਅਪਣਾਉਣਗੇ, ਆਪਦੀ ਜ਼ਿੰਦਗੀ 'ਚ ਕਾਮਯਾਬ ਹੋ ਜਾਣਗੇ।
ਹੂੰ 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 ਸੱਤ ਕਿੱਲਿਆਂ ਦੀ ਕੋਠੀ 'ਚ ਵਸੋਂ ਕਰ ਲਈ ਕਿ ਨਹੀਂ ਕਰ ਲਈ? ਲਗਾਤਾਰ ਤੁਹਾਨੂੰ ਜਿਹੜਾ ਵਿਵਾਦਾਂ 'ਚ ਤੁਹਾਡੇ ਬੀਜੇਪੀ ਦੇ ਲੀਡਰ ਕਾਕਾ ਵੀ, ਉਹ ਵੀ ਲਗਾਤਾਰ ਸੁਰਖੀਆਂ 'ਚ ਰਹਿੰਦੇ ਇਸ ਚੀਜ਼ ਨੂੰ ਲੈ ਕੇ।
ਵੇਖੋ, ਜਿਹਦਾ ਦਿਮਾਗ ਹਿੱਲ ਜੇ ਉਹਦਾ ਮੇਰੇ ਕੋਲ ਕੋਈ ਇਲਾਜ ਨਹੀਂ।
ਹੂੰ
ਹਾਲੇ ਤਾਂ ਲੈਂਟਰ ਨਹੀਂ ਪਿਆ ਤੇ ਚੀਕਾਂ ਇਹਨਾਂ ਦੇ ਪਹਿਲਾਂ ਹੀ ਨਿਕਲਣ ਲੱਗੀਆਂ।
ਹੂੰ
ਜੋ ਮਰਜ਼ੀ ਕਹੀਏ ਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
<laughs> ਬਿਲਕੁਲ। ਸੋ ਇਹ ਸੀ ਸਾਡੇ ਨਾਲ ਜਗਦੀਪ ਕੰਬੋਜ ਗੋਲਡੀ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਬਿਆਨ ਦਿੱਤਾ ਗਿਆ ਸੀ ਜਿਹੜੇ ਨਸ਼ਾ ਵੇਚਦੇ ਨੇ ਨਾਸਾਂ ਕੁੱਟੋ, ਉਸ ਤੋਂ ਬਾਅਦ ਮੇਰੇ ਕੋਲ ਆਓ, ਮੈਂ ਉਸ ਮਾਮਲੇ ਨੂੰ ਪੂਰੀ ਤਰ੍ਹਾਂ ਸਾਂਭਾਂਗਾ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।